ਤੇ ਜਿਹੜਾ ਸਰੀਰ ਰੱਬ ਦੇ ਹੁਕਮ ਵਿੱਚ ਬਣ ਗਿਆ, ਕੀ ਤੈਨੂੰ ਹੱਕ ਹੈ ਤੂੰ ਉਸ ਸਰੀਰ ਨੂੰ ਮਾਰ ਸਕੇ? ਹੱਕ ਹੈ ਤੈਨੂੰ? ਜਪਜੀ ਸਾਹਿਬ ਪੜ੍ਹੀ ਜਾਂਦੇ ਨੇ, ਇਹ ਪੜ੍ਹੀ ਜਾਂਦੇ ਨੇ, ਰੱਬ ਜੀ ਸਾਰੇ ਸਰੀਰ ਤੁਹਾਡੇ ਹੁਕਮ ਵਿੱਚ ਬਣਦੇ ਨੇ। ਜਿਸ ਦਿਨ ਘਰ ਵਿੱਚ ਕੋਈ ਔਲਾਦ ਪੈਦਾ ਹੋਣੀ ਹੁੰਦੀ ਹੈ, ਉਸ ਦਿਨ ਨੂੰਹ ਨੂੰ ਲੈ ਕੇ ਗੱਡੀ ਤੇ ਬਹਿ ਕੇ ਹਸਪਤਾਲ ਪਹੁੰਚ ਜਾਂਦੇ ਨੇ। ਡਾਕਟਰ ਨੂੰ ਕਹਿੰਦੇ ਨੇ, ਕਹਿੰਦੇ ਜਿਹੜਾ 5-7 ਹਜ਼ਾਰ ਲੈਣਾ ਹੈ ਲੈ ਲਈਂ, ਏਦਾਂ ਦੱਸ ਵੀ ਲੜਕੀ ਹੈ ਕਿ ਲੜਕਾ ਹੈ? ਪੁੱਛਦੇ ਆ ਨਾ, ਨਾਲੇ ਪੜ੍ਹੀ ਜਾਂਦੇ ਨੇ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਪੜ੍ਹੀ ਵੀ ਜਾਂਦੇ ਨੇ। ਜਦੋਂ ਇਹ ਪੰਕਤੀ ਪੜ੍ਹਦੇ ਹੋ ਨਾ, ਜਵਾਕਾਂ ਨੂੰ ਨੇੜੇ ਨਹੀਂ ਆਉਣ ਦਿੰਦੇ, ਪਰੇ ਹੋ ਜਾ, ਮੈਂ ਪਾਠ ਕਰ ਰਿਹਾ। ਉਹੀ ਬੰਦਾ ਜਿਸ ਦਿਨ ਘਰ 'ਚ ਔਲਾਦ ਹੋਣੀ ਹੁੰਦੀ ਹੈ, ਨੂੰਹ ਨੂੰ ਨਾਲ ਲੈ ਕੇ ਧੱਕੇ ਨਾਲ, ਉਹਨੂੰ ਵਿਚਾਰੀ ਨੂੰ ਮਜਬੂਰ ਕਰਕੇ ਧੱਕੇ ਨਾਲ ਲੈ ਕੇ ਹਸਪਤਾਲ ਪਹੁੰਚਦੇ ਨੇ ਤੇ ਡਾਕਟਰ ਦੇ ਮੇਜ਼ ਤੇ ਪੈਸੇ ਰੱਖ ਕੇ ਕਹਿੰਦੇ ਨੇ, ਦੱਸ ਜਿਹੜੇ ਪੈਸੇ ਲੈਣੇ ਲੈ ਲਾ, ਦੱਸ ਦੇ ਲੜਕੀ ਹੈ ਕਿ ਲੜਕਾ ਹੈ। ਉਦਾਂ ਦੇ ਡਾਕਟਰ ਨੇ, ਉਹ ਚੈੱਕ ਕਰਕੇ ਦੱਸ ਦਿੰਦੇ ਨੇ ਵੀ ਲੜਕੀ ਹੈ। ਕਹਿੰਦੇ 20,000 ਹੋਰ ਦਿੰਨੇ ਆ, ਇਹਦਾ ਜਨਮ ਨਹੀਂ ਹੋਣਾ ਚਾਹੀਦਾ, ਇਹਦਾ ਜਨਮ ਨਹੀਂ ਹੋਣਾ ਚਾਹੀਦਾ। ਅੱਛਾ ਗੁਰਮੁਖੋ, ਮੇਰੀਆਂ ਮਾਤਾਵਾਂ ਬੈਠੀਆਂ ਨੇ, ਬਜ਼ੁਰਗ ਵੀਰ ਬੈਠੇ ਨੇ, ਕਿਸੇ ਡਾਕਟਰ ਕੋਲੇ ਜਾਇਓ, ਕਿਸੇ ਡਾਕਟਰ ਕੋਲੇ ਜਾਇਓ, ਉਹਨੂੰ ਪੁੱਛਿਓ ਕਿ ਜਿਹੜੇ ਲੋਕ ਬੱਚੀਆਂ ਦੇ ਜਨਮ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਮਰਾ ਦਿੰਦੇ ਨੇ, ਉਹ ਬੱਚੀ ਨੂੰ ਕਿਵੇਂ ਮਾਰਿਆ ਜਾਂਦਾ? ਬੱਚੀ ਦਾ ਸਰੀਰ ਬਣਿਆ ਹੁੰਦਾ, ਸਰੀਰ ਬਣਿਆ ਹੁੰਦਾ ਮਾਂ ਦੇ ਗਰਭ 'ਚ, ਸਰੀਰ ਬਣਿਆ ਹੁੰਦਾ। ਜਿਸ ਦਿਨ ਤੂੰ ਜਾ ਕੇ ਡਾਕਟਰ ਦੇ ਅੱਗੇ 20,000, 30,000 ਰੁਪਈਆ ਰੱਖ ਕੇ ਕਹਿਣਾ ਨਾ, ਮੈਨੂੰ ਇਹ ਬੱਚੀ ਨਹੀਂ ਚਾਹੀਦੀ, ਤੇਰੀਆਂ ਅੱਖਾਂ ਸਾਹਮਣੇ ਨਹੀਂ, ਪਰ ਤੇਰੀਆਂ ਅੱਖਾਂ ਤੋਂ ਦੂਰ ਉਹ ਡਾਕਟਰ ਉਸ ਪੈਦਾ ਹੋਣ ਵਾਲੀ ਬੱਚੀ ਦਾ ਇੱਕ ਇੱਕ ਅੰਗ ਕੱਟ ਕੇ ਮਾਂ ਦੇ ਪੇਟ ਚੋਂ ਬਾਹਰ ਕੱਢਦੇ ਨੇ। ਇੱਕ ਇੱਕ ਅੰਗ ਕੱਟ ਕੇ ਉਹਦੇ ਪੈਰ ਕੱਟੇ ਜਾਂਦੇ ਨੇ, ਉਹਦਾ ਚਿਹਰਾ ਕੱਟਿਆ ਜਾਂਦਾ ਹੈ, ਉਹਦੇ ਬਣੇ ਹੋਏ ਛੋਟੇ ਛੋਟੇ ਹੱਥ ਕੱਟੇ ਜਾਂਦੇ ਨੇ, ਉਹਦਾ ਗਲਾ ਕੱਟਿਆ ਜਾਂਦਾ ਹੈ। ਜਿਸ ਦਿਨ ਤੂੰ ਇਹ ਕਹਿਣਾ ਮੈਨੂੰ ਇਹ ਬੱਚੀ ਨਹੀਂ ਚਾਹੀਦੀ, ਜਿੰਨੇ ਪੈਸੇ ਲੈਣੇ ਲੈ ਲਓ, ਮੇਰੇ ਘਰ ਜਨਮ ਨਹੀਂ ਹੋਣਾ ਚਾਹੀਦਾ, ਉਸ ਦਿਨ ਡਾਕਟਰ ਇੱਕ ਬਣੇ ਹੋਏ ਸਰੀਰ ਨੂੰ ਕੱਟ ਕੱਟ ਕੇ ਮਾਂ ਦੇ ਗਰਭ ਚੋਂ ਬਾਹਰ ਕੱਢਦੇ ਨੇ। ਮੇਰੀ ਗੱਲ ਤੇ ਵਿਸ਼ਵਾਸ ਨਾ ਹੋਇਆ, ਕਿਸੇ ਡਾਕਟਰ ਨੂੰ ਜਾ ਕੇ ਪੁੱਛ ਲਿਓ। ਜਿਹੜਾ ਤੇਰੀਆਂ ਅੱਖਾਂ ਸਾਹਮਣੇ ਹੁੰਦਾ ਹੈ ਉਹ ਪਾਪ ਹੈ, ਜਿਹੜਾ ਤੇਰੀਆਂ ਅੱਖਾਂ ਤੋਂ ਦੂਰ ਹੋ ਰਿਹਾ, ਤੂੰ ਕਰਾ ਰਿਹਾ, ਇਹ ਵੀ ਤਾਂ ਪਾਪ ਹੈ। ਤੇ ਏਦਾਂ ਜਿਹੜੇ ਬੰਦੇ ਏਦਾਂ ਦੇ ਕੰਮ ਕਰਦੇ ਨੇ ਨਾ, ਉਹ ਫਿਰ ਡਰਨਗੇ, ਕਹਿੰਦੇ ਵੀ ਆਪਾਂ ਮਰਨ ਤੋਂ ਬਾਅਦ ਕਿਤੇ ਸੱਪ ਨਾ ਬਣ ਜਾਈਏ। ਡਰ ਆਉਂਦਾ ਨਾ, ਕਈ ਬੰਦੇ ਡਰੇ ਹੁੰਦੇ ਨੇ ਵੀ ਮਰਨ ਤੋਂ ਬਾਅਦ ਕਿਤੇ ਨਾ ਸੱਪ ਬਣ ਜਾਈਏ। ਅੱਛਾ, ਜਿਹਨੇ ਆਪਣੀ ਧੀ ਕੁੱਖ 'ਚ ਮਰਾਤੀ, ਉਹਨੂੰ ਡਰਨ ਦੀ ਲੋੜ ਨਹੀਂ। ਤੂੰ ਐਵੇਂ ਨਾ ਡਰੀ ਜਾਈਂ, ਅਗਲੇ ਜਨਮ 'ਚ ਸੱਪ ਬਣੇਗਾ। ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੁੱਛ ਲੈ, ਤੂੰ ਤਾਂ ਜਿਉਂਦਾ ਹੀ ਸੱਪ ਹੈ।
ਤੂੰ ਜਿਉਂਦਾ ਹੀ ਸੱਪ ਹੈ। ਸੱਪਣੀ ਦਾ ਸੁਭਾਅ ਕੀ ਹੈ? ਜਦੋਂ ਸੱਪਣੀ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ ਨਾ, ਉਹ ਇੱਕ ਘੇਰਾ ਬਣਾ ਲੈਂਦੀ ਹੈ। ਜਨਮ ਦੇਣ ਤੋਂ ਬਾਅਦ ਜਿੰਨੇ ਬੱਚੇ ਉਹਦੇ ਘੇਰੇ ਚੋਂ ਛੇਤੀ ਛੇਤੀ ਬਾਹਰ ਚਲੇ ਜਾਣ, ਬਚ ਜਾਂਦੇ ਨੇ, ਬਾਕੀ ਸਾਰੇ ਬੱਚਿਆਂ ਨੂੰ ਸੱਪਣੀ ਆਪ ਹੀ ਖਾ ਜਾਂਦੀ ਹੈ। ਆਪਣਿਆਂ ਨੂੰ ਖਾਣਾ ਇਹ ਸੱਪ ਦਾ ਸੁਭਾਅ ਹੈ। ਤੇ ਜਿਸ ਦਿਨ ਘਰ ਵਿੱਚ ਪੈਦਾ ਹੋਣ ਵਾਲੀ ਇੱਕ ਨੰਨ੍ਹੀ ਬੱਚੀ ਨੂੰ ਹਸਪਤਾਲ ਜਾ ਕੇ ਤੂੰ ਮਰਾ ਕੇ ਕਿਸੇ ਡਸਟਬੀਨ ਦਾ ਸ਼ਿੰਗਾਰ ਬਣਾ ਕੇ ਆਉਣਾ, ਡਰਿਆ ਨਾ ਕਰ, ਮਰਨ ਤੋਂ ਬਾਅਦ ਸੱਪ ਬਣ ਜਾਏਗਾ, ਉਹ ਤੂੰ ਜਿਉਂਦਾ ਹੀ ਸੱਪ ਹੈ। ਗੁਰੂ ਸਾਹਿਬ ਕਹਿੰਦੇ ਨੇ, ਤੂੰ ਜਿਉਂਦਾ ਹੀ ਸੱਪ ਬਣ ਗਿਆ। ਤੇ ਕਈ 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 ਬੀਬੀਆਂ ਗੱਲਾਂ ਕਰਦੀਆਂ ਨੇ, ਬਜ਼ੁਰਗ ਔਰਤਾਂ ਚਿੱਟੀਆਂ ਚੁੰਨੀਆਂ ਸਿਰ ਤੇ ਲਈਆਂ ਨੇ, 60-60 ਸਾਲ ਉਮਰ ਹੈ, ਤੇ ਜਿਸ ਦਿਨ ਘਰ ਵਿੱਚ ਜਨਮ ਹੁੰਦਾ ਹੈ, ਹਸਪਤਾਲ ਦੇ ਵਿੱਚ ਜਨਮ ਹੁੰਦਾ ਹੈ, ਫੋਨ ਦੇ ਉੱਤੇ ਦੱਸਿਆ ਜਾਂਦਾ ਵੀ ਆਪਣੇ ਘਰ ਲੜਕੀ ਪੈਦਾ ਹੋਈ ਹੈ। ਤੇ ਪਤਾ ਕੀ ਕਹਿੰਦੀਆਂ? ਕਹਿੰਦੀਆਂ, ਪੱਥਰ ਡਿੱਗ ਪਿਆ। ਮੈਂ ਸੁਣਿਆ ਹੈ। ਹਾਂ ਭਾਈ, ਕੀ ਖਬਰ ਹੈ? ਕਹਿੰਦੀ ਆ, ਪੱਥਰ ਡਿੱਗ ਪਿਆ ਆਪਣੇ ਘਰ, ਪੱਥਰ। ਮੈਂ ਪੁੱਛਦਾ ਹੁੰਦਾ, ਮਾਤਾ, ਜੇ ਆਹੀ ਗੱਲ 60 ਕੁ ਸਾਲ ਪਹਿਲਾਂ ਤੇਰੀ ਮਾਂ ਨੇ ਕਹੀ ਹੁੰਦੀ ਫਿਰ ਚੰਗਾ ਲੱਗਦਾ ਤੈਨੂੰ?